ਸਰਸਾ ਸੇਲ ਟੈਕਸ ਡਿਪਾਰਟਮੈਂਟ ਦੇ ਵਿੱਚ ਜਿਵੇਂ ਕਰੋੜਾਂ ਰੁਪਏ, ਇੱਕ ਹਜ਼ਾਰ ਕਰੋੜ ਤੋਂ ਵੱਧ ਦਾ ਸਕੈਂਡਲ, ਫਰਜ਼ੀ ਫਰਮਾਂ ਨੂੰ ਆਈਟੀਸੀ ਦਿੱਤਾ, ਉਹਦੀ ਸ਼ਿਕਾਇਤ ਜਿਹੜੀ ਪੰਜ ਨਵੰਬਰ ਦੋ ਹਜ਼ਾਰ ਚੌਵੀ ਤੋਂ ਹੁਣ ਤਿੰਨ ਜਨਵਰੀ ਦੋ ਹਜ਼ਾਰ ਪੱਚੀ ਤੱਕ ਤਿੰਨ ਵਾਰੀ ਰਿਮਾਈਂਡਰ ਦੇਣ ਦੇ ਬਾਵਜੂਦ ਸੇਲ ਟੈਕਸ ਡਿਪਾਰਟਮੈਂਟ ਸਰਸਾ ਦੇ ਡੀਟੀਸੀ ਦੁਆਰਾ ਉਸ ਸਕੈਂਡਲ ਨੂੰ ਦਬਾ ਦਿੱਤਾ ਗਿਆ। ਔਰ ਹਰ ਰੋਜ਼ ਜਿਵੇਂ ਇਹ ਦੋ ਬਾਰਡਰ ਸਟੇਟਾਂ ਦਾ ਡਿਸਟ੍ਰਿਕਟ ਆ, ਉਹਦੇ ਉੱਤੇ ਹਰ ਰੋਜ਼ ਰੋਡ ਟੈਕਸ ਦੀ ਕਰੋੜਾਂ ਰੁਪਏ ਦੀ ਚੋਰੀ, ਜਿਹੜੀ ਮੈਡਮ ਪਿਛਲੇ ਕਈ ਮਹੀਨਿਆਂ ਤੋਂ ਸਾਡੀਆਂ ਵਾਰ-ਵਾਰ ਗੱਡੀਆਂ ਦੇ ਨੰਬਰ ਦੇਣ ਦੇ ਬਾਵਜੂਦ ਉਹ ਗੱਡੀਆਂ ਨਹੀਂ ਫੜਦੀ, ਉਹਦੇ ਖਿਲਾਫ ਸਰਕਾਰੀ ਖਜ਼ਾਨੇ ਦੀ ਹੋਈ ਲੁੱਟ ਦੀ ਕਰੋੜਾਂ ਰੁਪਏ ਦੀ ਰਿਕਵਰੀ ਕਰਾਉਣ ਵਾਸਤੇ ਪੱਕਾ ਧਰਨਾ ਜਿਹੜਾ ਮੈਂ ਤੇ ਮੇਰੇ ਸਾਥੀ ਗੁਰਲਾਲ ਸਿੰਘ ਨੇ ਸਰਸੇ ਸੇਲ ਟੈਕਸ ਡਿਪਾਰਟਮੈਂਟ ਦੇ ਗੇਟ ਅੱਗੇ ਲਾਇਆ। ਅੱਜ ਉਨੱਤੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਉਹਦਾ ਤੀਜਾ ਦਿਨ ਹੈ ਔਰ ਮੈਂ ਹਰਿਆਣਾ ਸਰਕਾਰ ਨੂੰ ਥਰੂ ਮੀਡੀਆ ਇੱਕ ਰਿਕੁਐਸਟ ਕਰਨੀ ਚਾਹੁੰਦਾ ਕਿ ਸਾਡੇ ਬੜੇ ਹੀ ਸਤਿਕਾਰਯੋਗ ਸ੍ਰੀ ਨਾਇਬ ਸਿੰਘ ਸੈਣੀ, ਇਮਾਨਦਾਰ ਸੀਐਮ, ਜਿਨ੍ਹਾਂ ਨੇ ਹਰਿਆਣੇ ਦੀ ਵਾਗਡੋਰ ਸੰਭਾਲੀ, ਔਰ ਡੀਜੀਪੀ ਸ਼ਤਰੂਜੀਤ ਕਪੂਰ ਜੋ ਇਮਾਨਦਾਰ ਅਧਿਕਾਰੀ, ਔਰ ਹਰਿਆਣਾ ਪੁਲਿਸ ਉਸ ਦਿਨ ਦੀ ਪੂਰੀ ਜੀ ਜਾਨ ਲਾ ਕੇ ਹਰਿਆਣਾ ਸਟੇਟ ਨੂੰ ਅਵਲ ਬਣਾਉਣ ਵਾਸਤੇ ਕੰਮ ਕਰ ਰਹੀ ਹੈ, ਉਸੇ ਤਰ੍ਹਾਂ ਸਾਡੇ ਡਿਸਟ੍ਰਿਕਟ ਦੇ ਐਸ ਐਸ ਪੀ ਸਰਸਾ ਵੀ ਇਮਾਨਦਾਰੀ ਨਾਲ ਫਰਜ਼ੀ ਫਰਮਾਂ ਤੇ ਨਕੇਲ ਕੱਸਣਾ ਚਾਹੁੰਦੇ ਆ, ਪਰ ਉਹਨਾਂ ਨੂੰ ਸੇਲ ਟੈਕਸ ਡਿਪਾਰਟਮੈਂਟ ਦੇ ਅਧਿਕਾਰੀ ਸਹਿਯੋਗ ਨਹੀਂ ਕਰਦੇ। ਉਸੇ ਤਰ੍ਹਾਂ ਅਸੀਂ ਸੇਲ ਟੈਕਸ ਡਿਪਾਰਟਮੈਂਟ ਦੀ ਕਰੋੜਾਂ ਰੁਪਏ ਦੇ ਸਕੈਂਡਲ ਦੀ ਜਿਹੜੀ ਚੋਰੀ ਹੈ, ਉਹਨੂੰ ਰੁਕਵਾਉਣ ਵਾਸਤੇ ਧਰਨਾ ਲਾਇਆ। ਅੱਜ ਮੈਨੂੰ ਪਤਾ ਲੱਗਿਆ ਕਿ ਹਰਿਆਣਾ ਦੇ ਸੀਐਮ ਸਾਹਿਬ ਨੇ ਹਰਿਆਣੇ 'ਚ ਸੇਲ ਟੈਕਸ ਦੀ ਚੋਰੀ ਨੂੰ ਰੋਕਣ ਵਾਸਤੇ ਚਾਰ ਐਡੀਸ਼ਨਲ ਵੰਨਾਂ ਦੀ ਨਿਯੁਕਤੀ ਕਰ ਦਿੱਤੀ ਹੈ। ਜਿਹੜਾ additional commissioner, joint commissioner, sorry, joint commissioner Krishan Kumar, ਜਿਹੜਾ ਸਾਡੀਆਂ ਵਾਰ-ਵਾਰ ਕੰਪਲੇਂਟਾਂ ਦੇਣ ਤੇ ਕਾਰਵਾਈ ਨਹੀਂ ਕਰਦਾ ਸੀ, ਉਹਦੇ ਉੱਤੇ ਐਡੀਸ਼ਨਲ ਵਨ ਸ਼ਿਵ ਕੁਮਾਰ ਨਿਯੁਕਤ ਕੀਤਾ। ਮੈਂ ਸ਼ਿਵ ਕੁਮਾਰ ਜੀ ਦਾ ਮੋਬਾਈਲ ਨੰਬਰ ਲੈ ਕੇ ਜਲਦੀ ਸੰਪਰਕ ਕਰਨ ਦੀ ਕੋਸ਼ਿਸ਼ ਕਰੂੰਗਾ। ਉਸੇ ਤਰ੍ਹਾਂ ਸੇਲ ਟੈਕਸ ਦੀ ਚੋਰੀ ਰੋਕਣ ਵਾਸਤੇ ਜਿਹੜੇ ਜੁਆਇੰਟ ਵਨ ਦੂਜੇ ਵਿਦਿਆ ਸਾਗਰ ਜੀ ਰੋਹਤਕ ਨਿਯੁਕਤ ਕੀਤੇ ਗਏ ਹੈ। ਰੋਹਤਕ ਵਿੱਚ ਇੱਕ ਟਰਾਂਸਪੋਰਟਰ ਹੈ, ਨਿਊ ਭਾਰਤੀ ਟਰਾਂਸਪੋਰਟਰ, ਉਹਦਾ ਮਾਲਕ ਖੁਦ ਲੋਕਾਂ ਨੂੰ ਕਹਿ ਰਿਹਾ ਕਿ ਮੈਂ ਵਿਦਿਆ ਸਾਗਰ ਜੀ ਦੀ ਪੋਸਟਿੰਗ ਕਰਵਾ ਲਈ ਹੈ, ਹੁਣ ਕਿਸੇ ਨੂੰ ਕੋਈ ਡਰ ਕਰਨ ਦੀ ਲੋੜ ਨਹੀਂ, ਖੁੱਲ੍ਹ ਕੇ ਕੰਮ ਕਰੋ। ਕੀ ਇਸ ਤਰ੍ਹਾਂ ਦੇ ਟਰਾਂਸਪੋਰਟਰਾਂ ਨੂੰ ਨਕੇਲ ਕੱਸਣ ਵਾਸਤੇ ਜਿਹੜੇ ਬੜੇ ਵਧੀਆ ਨਾਮ ਗਿਣੇ ਜਾਂਦੇ ਆ ਵਿਦਿਆ ਸਾਗਰ ਜੀ, ਉਹਨਾਂ ਨੂੰ ਵੀ ਮੈਂ ਇੱਕ ਰਿਕੁਐਸਟ ਕਰਕੇ ਉਹਨਾਂ ਨੂੰ ਵੀ ਇਹ ਆਪਣੀ ਰਿਕੁਐਸਟ ਭੇਜੂੰਗਾ। ਦੂਸਰਾ, ਪੰਜਾਬ ਦੇ ਵਿੱਚ ਜਿਵੇਂ ਸੇਲ ਟੈਕਸ ਡਿਪਾਰਟਮੈਂਟ ਦੇ ਵਿੱਚ ਐਫਸੀਟੀ ਕ੍ਰਿਸ਼ਨ ਕੁਮਾਰ ਨੇ ਨਕੇਲ ਕੱਸੀ ਔਰ ਉਹਨਾਂ ਨੇ ਪੰਜਾਬ ਦੇ ਵਿੱਚ ਵਿੱਤਿਆ ਵਧਾ ਕੇ ਇੱਕ ਨਾਮ ਪ੍ਰਾਪਤ ਕੀਤਾ। ਉਹਦੇ ਵਿੱਚ ਮੇਰਾ ਬਹੁਤ ਵੱਡਾ ਯੋਗਦਾਨ ਸੀ, ਮੈਂ ਚੋਰੀਆਂ ਫੜਾਉਂਦਾ ਸੀ। ਉਹਦੇ ਵਿੱਚ ਇੱਕ ਅਧਿਕਾਰੀ ਆ ਐਡੀਸ਼ਨਲ ਵਨ ਮਨਜੀਤ ਸਿੰਘ ਚੀਮਾ, ਜਿਨ੍ਹਾਂ ਨੂੰ ਮੈਂ ਸ਼ਿਕਾਇਤ ਦਿੱਤੀ ਸੀ ਅਮਰ ਟਰਾਂਸਪੋਰਟ ਦੀ। ਉਹ ਕਮ ਸੇ ਕਮ ਸੈਂਕੜੇ ਕਰੋੜਾਂ ਰੁਪਏ ਦਾ ਸਕੈਂਡਲ, ਉਹਦੇ ਤੇ ਹਜੇ ਕੋਈ ਕਾਰਵਾਈ ਨਹੀਂ ਕਰਿਆ। ਫੋਰੈਂਸਿਕ ਲੈਬ ਦੀ ਰਿਪੋਰਟ ਆ ਚੁੱਕੀ ਆ ਔਰ ਮਨਜੀਤ ਸਿੰਘ ਚੀਮਾ ਉਹਨੂੰ ਦਬਾ ਕੇ ਬੈਠਾ ਹੋਇਆ। ਪੰਜਾਬ ਸਰਕਾਰ ਔਰ ਪੰਜਾਬ ਦਾ ਮੰਤਰੀ ਸੇਲ ਟੈਕਸ ਦੀ ਚੋਰੀ ਰੋਕਣਾ ਚਾਹੁੰਦੇ ਆ, ਲੇਕਿਨ ਮਨਜੀਤ ਸਿੰਘ ਚੀਮਾ ਤੇ ਉਹਦੇ ਥੱਲੇ ਬੈਠਾ ਡਾਇਰੈਕਟਰ ਜਸਕਰਨ ਬਰਾੜ, ਜਿਹੜਾ ਹਰ ਰੋਜ਼ ਗੱਡੀਆਂ ਦੇ ਪਾਸਰ ਟਰਾਂਸਪੋਰਟਰਾਂ ਨਾਲ ਮਿਲਿਆ ਹੋਇਆ, ਉਹਦੇ ਮੋਬਾਈਲ ਦੀ ਕਾਲ ਡਿਟੇਲ ਕਢਾ ਕੇ ਦੇਖੋ। ਉਸੇ ਤਰ੍ਹਾਂ ਹਰਿਆਣੇ ਦੇ ਵਿੱਚ ਜਿੰਨਾ ਚਿਰ ਇਹ ਸੇਲ ਟੈਕਸ ਦੀ ਚੋਰੀ ਸਰਸੇ ਦੇ ਵਿੱਚ ਨਹੀਂ ਰੋਕੀ ਜਾਂਦੀ ਤੇ ਸੇਲ ਟੈਕਸ ਅਧਿਕਾਰੀਆਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕਰਪਸ਼ਨ ਐਕਟ ਦੇ ਨਹੀਂ ਕੀਤੀ ਜਾਂਦੀ, ਓਨਾ ਚਿਰ ਇਹ ਪੱਕਾ ਧਰਨਾ ਲਾ ਕੇ ਸਰਕਾਰ ਦੇ ਖਜ਼ਾਨੇ ਦੀ ਲੁੱਟ ਨੂੰ ਰੋਕਣ ਵਾਸਤੇ ਮੈਂ ਤੇ ਮੇਰਾ ਸਾਥੀ ਗੁਰਲਾਲ ਸਿੰਘ ਕੰਮ ਕਰਦੇ ਰਵਾਂਗੇ। ਇੰਨਾ ਹੀ ਕਹਿੰਦੇ ਹੋਏ ਅਸੀਂ ਆਪਣੀ ਮੀਡੀਆ ਦੇ ਵਿੱਚ ਆਪਣੀ ਆਵਾਜ਼ ਰੱਖਦੇ ਹਾਂ ਔਰ ਸਰਕਾਰ ਤੱਕ ਤੇ ਜਨਤਾ ਦੇ ਵਿੱਚ ਜਿਹੜੀ ਕਚਹਿਰੀ ਹੈ ਜਨਤਾ ਦੀ, ਜੋ ਬਹੁਤ ਵੱਡੀ ਹੁੰਦੀ, ਉਹਦੇ ਵਿੱਚ ਆਪਣਾ ਪੱਖ ਰੱਖ ਕੇ ਸਰਕਾਰ ਨੂੰ ਰਿਕੁਐਸਟ ਕਰਦੇ ਹਾਂ। ਧੰਨਵਾਦ।